ਜ਼ੋਰਦਾਰ ਤਾੜੀਆਂ। Thank you.
SDM Dera Baba Nanak, ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤੇ ਸਰ ਆਪਣੀ ਪਹਿਲੀ ਅਪਾਇੰਟਮੈਂਟ ਡੇਰਾ ਬਾਬਾ ਨਾਨਕ ਜੀ। ਅਸੀਂ ਜਿੱਥੇ ਭਾਗਾਂ ਵਾਲੇ ਹਾਂ, ਇਹਨਾਂ ਦੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਤੇ ਪਹਿਲੀ ਅਪਾਇੰਟਮੈਂਟ ਆ, ਤੇ ਉਸ ਤੋਂ ਵੀ ਜ਼ਿਆਦਾ ਭਾਗਸ਼ਾਲੀ ਇਹ ਨੇ ਜਿਨ੍ਹਾਂ ਦੀ ਸ਼ੁਰੂਆਤ ਇਸ ਪਵਿੱਤਰ ਧਰਤੀ ਤੋਂ ਸ਼ੁਰੂ ਹੋਈ ਹੈ। ਉਹਨਾਂ ਦੇ ਨਾਲ ਤਹਿਸੀਲ ਡੇਰਾ
ਤੇ ਭੋਲਾ ਮੇਰਾ ਜਾਂਦਾ ਉਸ ਡੋਂਗਰੇ ਦੇ ਨਾਲ।
ਇਸ ਜਹਾਨ ਦੇ ਵਿੱਚ ਕੋਈ ਨਹੀਂ ਕਰ ਸਕਦਾ। ਔਰ ਅੱਜ ਦਾ ਇਹ ਫੰਕਸ਼ਨ ਰੱਖਣ ਲਈ ਮੈਂ ਸਿਟੀ ਵੈੱਲਫੇਅਰ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦਾ। ਐਸੇ ਉਪਰਾਲੇ ਜਿਹੜੇ ਕੀਤੇ ਜਾਂਦੇ ਆ, ਉਹ ਸਾਡੀਆਂ ਨੰਨ੍ਹੀਆਂ ਧੀਆਂ ਤੇ ਸਾਰੀਆਂ ਧੀਆਂ ਦਾ ਬੜਾ ਹੌਸਲਾ ਵਧਾਉਂਦੀਆਂ। ਇਹ ਸਾਰੇ ਸ਼ਬਦਾਂ ਨਾਲ ਮੈਂ ਐਸਡੀਐਮ ਸਾਹਿਬ ਦਾ ਵੀ ਧੰਨਵਾਦ ਕਰਦਾ, ਇਹੋ ਜਿਹਾ ਫੰਕਸ਼ਨ ਆਰਗੇਨਾਈਜ਼ ਕਰਨ ਵਾਸਤੇ, ਚੇਅਰ ਕਰਨ ਵਾਸਤੇ। ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਅਦਿੱਤਿਆ ਸ਼ਰਮਾ ਜੀ, ਆਈਏਐਸ, ਸਾਡੇ ਵਿੱਚ ਤਸ਼ਰੀਫ ਲੈ ਕੇ ਆਏ। ਇਸ ਤੋਂ ਇਲਾਵਾ ਜੀਐਮ ਸਾਹਿਬ ਆਨਰੇਬਲ ਸੰਦੀਪ ਮਹਾਜਨ ਜੀ। ਸਾਡੀ ਛੋਟੀ ਜਿਹੀ ਕਲੱਬ ਨੇ ਵੀ ਇਹ ਸੋਚਿਆ ਕਿ 2023 ਵਿੱਚ ਅਸੀਂ ਪਹਿਲੀ ਵਾਰੀ ਨੰਨ੍ਹੀਆਂ ਧੀਆਂ ਦੀ ਲੋਹੜੀ ਡੇਰਾ ਬਾਬਾ ਨਾਨਕ ਇਸ ਕਲੱਬ ਵੱਲੋਂ ਮਨਾਈ ਸੀ। ਉਸ ਪ੍ਰੋਗਰਾਮ 'ਚ 31 ਧੀਆਂ ਜਿਹੜੀਆਂ ਸੀ 1 ਸਾਲ ਤੋਂ ਘੱਟ ਵਾਲੀਆਂ, ਉਹਨਾਂ ਨੂੰ ਕਲੱਬ ਨੇ ਸਨਮਾਨਿਤ ਕੀਤਾ ਸੀ। ਇਸ ਵਾਰੀ ਵੀ ਸਾਡੀ ਕਲੱਬ ਨੇ ਮਨ ਬਣਾਇਆ ਕਿ ਨਵੇਂ ਸਾਲ ਦੀ ਸ਼ੁਰੂਆਤ ਅਸੀਂ ਨੰਨ੍ਹੀਆਂ ਧੀਆਂ ਨੂੰ ਆਨਰ ਕਰਕੇ ਮਨਾਈਏ, ਇਹਨਾਂ ਦੇਵੀਆਂ ਦਾ, ਇਹਨਾਂ ਲਕਸ਼ਮੀਆਂ ਦਾ ਆਸ਼ੀਰਵਾਦ ਲਈਏ। ਹੁਣ ਆਮ ਤੌਰ ਤੇ ਦੇਖੋ, ਕਿ ਜਿਸ ਤਰ੍ਹਾਂ ਧੰਨ ਧੰਨ
ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਪਵਿੱਤਰ ਡੇਰਾ ਬਾਬਾ ਨਾਨਕ ਦੇ ਹੀ ਵਾਰਿਸ ਹਾਂ ਤੇ ਕਦੇ ਵੀ ਆਪਣੇ ਵਿੱਚ ਜਿਹੜਾ ਆਕੜ ਨਹੀਂ ਆਉਣ ਦੇਣੀ, ਨਿਮਰ ਸੁਭਾਅ ਦੇ ਨਾਲ ਹੀ ਦੁਨੀਆ ਨੂੰ ਜਿੱਤਣਾ ਹੈ, ਜੋ ਕਿ ਬਾਬਾ ਜੀ ਨੇ ਵੀ ਐਵੇਂ ਕੀਤਾ ਸੀਗਾ। ਕਹਿੰਦੇ ਨੇ ਕਿ ਰਿਓੜੀ ਵਰਗੀ ਮਿਠਾਸ ਹੋਵੇ ਪਰ ਸੀਰਤ ਹੋਵੇ ਅੱਗ ਜਿਹੀ। ਰਿਓੜੀ ਵਰਗੀ ਮਿਠਾਸ। ਜ਼ੋਰਦਾਰ ਤਾੜੀਆਂ ਇਹਨਾਂ ਲਈ, ਇਹਨਾਂ ਨੇ ਕੁੜੀਆਂ ਦੀ ਲੋਹੜੀ ਮਨਾਈ ਹੈ, ਇਹਨਾਂ ਨੇ ਕੁੜੀਆਂ ਦੀ ਲੋਹੜੀ ਮਨਾਈ ਹੈ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਇੱਕ ਛੋਟੀ ਜਿਹੀ ਅਪੀਲ ਕਰਨਾ ਚਾਹਾਂਗੀ ਮੈਂ ਇੱਕ ਵਾਰ ਜ਼ੋਰਦਾਰ ਤਾੜੀਆਂ ਸਿਟੀ ਵੈਲਫੇਅਰ ਲਈ।
ਮਾਨਯੋਗ ਐਸਡੀਐਮ ਸਾਹਿਬ ਮੇਰੇ ਲਾਗੇ ਬੈਠੇ ਨੇ, ਤੁਹਾਡਾ ਡੀਐਮ ਤੇ ਐਸਐਚਓ ਸਾਹਿਬ ਬੈਠੇ ਨੇ, ਹੋਰ ਸਾਰੇ ਸੱਜਣ ਬੈਠੇ ਨੇ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਮੈਨੂੰ ਇਸ ਮੌਕੇ ਤੇ ਬੋਲਣ ਲਈ ਮੌਕਾ ਦਿੱਤਾ ਗਿਆ। ਮੈਂ ਕੋਈ ਬੁਲਾਰਾ ਤਾਂ ਹੈ ਨਹੀਂ। ਮੈਂ ਸਾਰੇ ਸਿਟੀ ਵੈਲਫੇਅਰ ਕਲੱਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਮੈਂ ਇਹਨਾਂ ਨੂੰ ਆਸ਼ੀਰਵਾਦ ਦਿੰਦਾ ਕਿ ਇਹਨਾਂ ਦੀ ਅਸੀਂ ਮਾਲੀ ਮਦਦ ਜਿਹੜੀ ਹੈ ਅਗਲੇ ਸਾਲ ਤੋਂ ਜ਼ਰੂਰ ਕਰਿਆ ਕਰਾਂਗੇ, ਕਿ ਉਹ ਸਾਨੂੰ ਪਹਿਲਾਂ ਦੱਸਣ। ਹਾਂਡਾ ਸਾਹਿਬ ਨੇ ਮੇਰੇ ਨਾਲ ਗੱਲ ਤਾਂ ਕੀਤੀ ਸੀ, ਪਰ ਮੈਂ ਚੰਡੀਗੜ੍ਹ ਸੀ, ਹੁਣ ਵੀ ਮੈਂ ਜਦ ਚੱਲ ਜਾਣਾ ਸੀ ਸਵੇਰ ਨੂੰ, ਮੈਂ ਹਾਂਡਾ ਸਾਹਿਬ ਦੇ ਕਹਿਣ ਤੇ ਅੱਜ ਰੁਕਿਆ ਸੀ ਤੇ ਇਸ ਕਰਕੇ ਤੇ ਸਿਟੀ ਵੈਲਫੇਅਰ ਕਲੱਬ ਨੂੰ ਜੋ ਵੀ ਸਹਾਇਤਾ ਚਾਹੀਦੀ ਹੋਏਗੀ, ਉਹ ਅਸੀਂ ਦਿਆ ਕਰਾਂਗੇ।
ਬੋਲੇ ਸੋ ਨਿਹਾਲ।
ਲੈ ਕੇ ਇੱਕ ਤੀਆਂ ਦਾ ਜਿਹੜਾ ਤਿਉਹਾਰ ਹੈ, ਅੱਜ ਇੱਥੇ ਆਰਗੇਨਾਈਜ਼ ਕੀਤਾ ਆਪਣੇ ਡੇਰੇ 'ਚ। ਤੇ ਇੰਨੀ ਠੰਡ ਦੇ ਬਾਵਜੂਦ ਵੀ ਇੰਨੇ ਬੰਦੇ ਅੱਜ ਇਕੱਠੇ ਹੋਏ ਨੇ, ਬਹੁਤ ਚੰਗੀ ਗੱਲ ਹੈ। ਤੇ ਮੈਨੂੰ ਤਾਂ ਇੱਥੇ, ਚਲੋ ਮੈਂ ਰਹਿਣ ਵਾਲਾ ਵੈਸੇ ਮੋਹਾਲੀ ਦਾ ਹੈਗਾ, ਬਟ ਇੱਥੇ ਆ ਕੇ ਅੱਜ ਮੈਨੂੰ ਲੱਗ ਰਿਹਾ ਕਿ ਮੈਂ ਘਰ ਹੀ ਆ ਗਿਆ, ਹੈ ਨਾ। ਬਿਲਕੁਲ ਮਾਹੌਲ ਸਾਰਾ ਘਰ ਵਾਲਾ ਹੀ ਸੀਗਾ। ਹਾਂਡਾ ਸਾਹਿਬ ਨੇ ਇੰਨਾ ਵਧੀਆ ਸਾਨੂੰ ਐਂਟਰਟੇਨ ਕੀਤਾ ਅੱਜ, ਹੈ ਨਾ, ਚੁਟਕੁਲੇ ਵੀ ਸੁਣਾਏ, ਬਹੁਤ ਮਜ਼ਾ ਆਇਆ ਸਾਨੂੰ ਅੱਜ, ਹੈ ਨਾ। ਤੇ ਬਹੁਤ ਹੀ ਜ਼ਿਆਦਾ ਜਿਹੜੀ ਪੋਇਮ ਸੀਗੀ, ਬਹੁਤ ਹੀ ਜ਼ਿਆਦਾ ਅੱਛੀ ਸੀਗੀ, ਬਹੁਤ ਹੀ ਜ਼ਿਆਦਾ ਮਤਲਬ ਪਾਵਰਫੁਲ ਸੀਗੀ, ਬਹੁਤ ਅੱਛਾ ਮੈਸੇਜ ਉਹਨੇ ਕਨਵੇ ਕੀਤਾ ਅੱਜ। ਤੇ ਬਸ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗ ਰਿਹਾ ਹੈ ਤੇ ਮੇਰੀ ਬਸ ਇਹੀ ਪਰਮਾਤਮਾ ਨਾਲ ਅੱਜ ਬੇਨਤੀ ਹੈਗੀ ਹੈ ਕਿ ਜਿਹੜੀ ਇਹ ਆਪਣੀ ਲੋਹੜੀ ਦੀ ਜਿਹੜੀ ਅੱਗ ਹੈਗੀ ਹੈ, ਉਹਦੇ ਵਾਂਗੂ ਜਿਹੜਾ ਆਪਣਾ ਡੇਰਾ ਹੈਗਾ ਹੈ, ਉਹ ਵੀ ਹੋਰ ਵਧਣ ਤੇ ਹੋਰ ਅੱਗੇ ਜਾਣ। ਬਹੁਤ ਬਹੁਤ ਧੰਨਵਾਦ ਜੀ।
ਡੇਰਾ ਬਾਬਾ ਨਾਨਕ ਸ਼੍ਰੀ ਅਦਿੱਤਿਆ ਸ਼ਰਮਾ ਜੀ, ਉਹਨਾਂ ਦੇ ਨਾਲ ਡੇਰਾ ਬਾਬਾ ਨਾਨਕ ਦੇ ਸੀਨੀਅਰ ਸਿਟੀਜ਼ਨ ਔਰ NRI ਔਰ ਉੱਘੇ ਸਮਾਜ ਸੇਵਕ ਬਾਬਾ ਰਜਿੰਦਰ ਸਿੰਘ ਜੀ ਬੇਦੀ, GM corridor Mahajan ਜੀ, ਨਾਇਬ ਤਹਿਸੀਲਦਾਰ ਸਰਦਾਰ ਗੁਰਦੀਪ ਸਿੰਘ ਜੀ, SHO ਮੇਰੇ ਵੱਡੇ ਭਰਾ ਸ਼੍ਰੀ ਅਸ਼ੋਕ ਸ਼ਰਮਾ ਜੀ, ਸ਼੍ਰੀ ਰਮੇਸ਼ ਬੱਬਰ ਜੀ, ਸ਼੍ਰੀ ਅਸ਼ੋਕ ਸੋਨੀ ਜੀ, ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀਮਤੀ ਸ਼ੀਲਾ ਗੁਪਤਾ ਜੀ ਔਰ ਮੇਰੀ ਬੇਟੀ ਬੇਟੀ ਇਸ ਕਰਕੇ ਹੈ ਕਿ ਇੱਕ ਤੇ ਮੇਰੀ ਵਾਈਫ ਦੇ ਨਾਲ ਇਹ ਸਕੂਲ ਦੇ ਵਿੱਚ ਇਹ ਟੀਚ ਕਰਦੇ ਨੇ ਯੋਗਿਤਾ ਜੀ, ਡੇਰਾ ਬਾਬਾ ਨਾਨਕ ਦੇ ਕੌਂਸਲਰ ਸਾਹਿਬਾਨ, ਸਿਟੀ ਵੈਲਫੇਅਰ ਕਲੱਬ ਦੇ ਪ੍ਰਧਾਨ ਸ਼੍ਰੀ ਰਜੇਸ਼ ਹਾਂਡਾ ਜੀ ਔਰ ਉਹਨਾਂ ਦੀ ਸਮੁੱਚੀ ਟੀਮ, ਡੇਰਾ ਬਾਬਾ ਨਾਨਕ ਤੋਂ ਮੇਰੇ ਪ੍ਰੈਸ ਦੇ ਸਹਿਯੋਗੀ। ਅੱਜ ਦਾ ਜਿਹੜਾ ਦਿਨ ਹੈ, ਬਹੁਤ ਹੀ ਖੁਸ਼ੀਆਂ ਤੇ ਭਾਗਾਂ ਵਾਲਾ ਦਿਨ ਹੈ, ਕਿਉਂਕਿ ਲੜਕੀ ਜੋ ਹੈ, ਇਸ ਨੂੰ ਘਰ ਦੇ ਵਿੱਚ ਲਕਸ਼ਮੀ ਕਿਹਾ ਗਿਆ ਹੈ। ਜਦੋਂ ਲੜਕੀ ਜਨਮ ਲੈਂਦੀ ਹੈ ਤਾਂ ਅਸੀਂ ਕਹਿੰਦੇ ਹਾਂ ਕਿ ਸਾਡੇ ਘਰ ਦੇ ਵਿੱਚ ਲਕਸ਼ਮੀ ਆ ਗਈ। ਮੈਂ ਅੱਜ ਕੁਝ ਉਸ ਲਕਸ਼ਮੀ ਵਾਸਤੇ ਕੁਝ ਲਿਖ ਕੇ ਲਿਆਇਆ। ਮੇਰਾ ਵੀ ਜੀ ਕਰਦਾ ਸੀ ਕੁਝ ਬੋਲਾਂ, ਪਰ ਚਲੋ, ਜਦੋਂ ਵੀ ਕਿਸੇ ਦੇ ਘਰ ਧੀ ਦਾ ਜਨਮ ਹੁੰਦਾ ਹੈ ਤਾਂ ਸਾਰੇ ਕਹਿੰਦੇ ਹਨ ਕਿ ਲਕਸ਼ਮੀ ਆਈ ਹੈ ਤੇ ਚਾਰੇ ਪਾਸੇ ਰੌਣਕਾਂ ਹੁੰਦੀਆਂ ਹਨ ਅਤੇ ਉਹ ਧੀ ਆਪਣੇ ਮਾਂ-ਬਾਪ ਦੀ ਅੱਖ ਦਾ ਤਾਰਾ ਹੁੰਦੀਆਂ ਹਨ, ਪਰ ਫਿਰ ਵੀ ਉਸ ਦਾ ਆਪਣਾ ਕੋਈ ਵਜੂਦ ਨਹੀਂ। ਜੇ ਮਾਂ-ਬਾਪ ਦੇ ਘਰ ਹੈ ਤਾਂ ਪਰਾਇਆ ਧਨ ਹੈ, ਜੇ ਸਹੁਰੇ ਘਰ ਚਲੀ ਗਈ ਤਾਂ ਕਹਿੰਦੇ ਨੇ ਬਗਾਨੀ ਏ, ਉਸ ਦਾ ਆਪਣਾ ਕੋਈ ਘਰ ਹੀ ਨਹੀਂ। ਇੱਥੋਂ ਤੱਕ ਕਿ ਰਾਜਿਆਂ ਦੀਆਂ ਧੀਆਂ ਵੀ ਆਪਣੀ ਕਿਸਮਤ ਨਾਲ ਨਹੀਂ ਲੜ ਸਕੀਆਂ। ਗੁਰਦਾਸ ਮਾਨ ਜੀ ਨੇ ਬਹੁਤ ਸੋਹਣਾ ਲਿਖਿਆ, ਇੱਕ ਤੂੰ ਦੇਵੀਂ ਸੀਤਾ ਮਾਂ ਨੂੰ ਰਾਮ ਵਿਸਾਰ ਗਏ, ਜੂਏ ਵਿੱਚ ਦਰੋਪਦੀਏ ਤੈਨੂੰ ਪਾਂਡੋ ਹਾਰ ਗਏ। ਉਹ ਸਤਰਾਂ ਜਿਹੜੀਆਂ ਨੇ ਨਾ ਜੀ, ਜਦੋਂ ਬੋਲੀਆਂ ਗੁਰਦਾਸ ਮਾਨ ਜੀ ਨੇ ਤਾਂ ਹਰ ਬੰਦਾ ਭਾਵੁਕ ਹੋ ਗਿਆ। ਤਾਂ ਮੈਂ ਉਹ ਸਤਰਾਂ ਨੂੰ ਆਪਣੀ ਆਵਾਜ਼ ਦੇ ਨਾਲ ਥੋੜ੍ਹਾ ਜਿਹਾ ਤੁਹਾਡੇ ਮੁਖਾਰਬਿਤ ਕਰਨਾ ਚਾਹਾਂਗਾ। ਕਿਸਮਤ ਕੁੜੀਏ ਤੈਨੂੰ ਇੰਨਾ ਪਿਆਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ। ਕੁੜੀਏ ਕਿਸਮਤ ਕੁੜੀਏ ਤੈਨੂੰ ਇੰਨਾ ਪਿਆਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ, ਨੀ ਕੁੜੀਏ ਤੇਥੋਂ ਵਾਰ ਦਿਆਂ। ਤੂੰ ਜੰਮੀ ਤੇ ਮਾਪੇ ਕਹਿਣ ਪਰਾਈ ਨੀ ਧੀਏ, ਸਹੁਰੇ ਘਰ ਬੇਗਾਨੀ ਜਾਈਂ ਜਾਈਂ ਨੀ ਧੀਏ। ਤੂੰ ਜੰਮੀ ਤੇ ਮਾਪੇ ਕਹਿਣ ਪਰਾਈ ਏ ਧੀਏ, ਸਹੁਰੇ ਕਹਿਣ ਬੇਗਾਨੀ ਜਾਈਂ ਆਈ ਏ ਧੀਏ। ਕਿਹੜੇ ਘਰ ਦੀ ਆਖਾਂ ਤੈਨੂੰ ਕੀ ਸਤਿਕਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਮੈਂ ਤੇਥੋਂ ਵਾਰ ਦਿਆਂ।
ਜ਼ਿਆਦਾ ਸੋਹਣਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਸੀਗਾ ਸਿਟੀ ਵੈਲਫੇਅਰ ਸੁਸਾਇਟੀ ਡੇਰਾ ਬਾਬਾ ਨਾਨਕ ਵੱਲੋਂ, ਜਿਹਦੇ ਵਿੱਚ ਆਪਣੇ ਡੇਰੇ ਦੀਆਂ ਸਾਰੀਆਂ ਸ਼ਖਸੀਅਤਾਂ ਆਈ ਸੀਗੀਆਂ, ਬਾਬਾ ਜੀ ਵੀ ਆਏ ਸੀਗੇ, ਸੰਦੀਪ ਮਹਾਜਨ ਜੀ ਆਪਣੇ ਕੋਰੀਡੋਰ ਦੇ ਜਨਰਲ ਮੈਨੇਜਰ ਤੇ ਹੋਰ ਵੀ ਬਹੁਤ ਸ਼ਖਸੀਅਤਾਂ ਆਈ ਸੀਗੀਆਂ। ਤੇ ਬਹੁਤ ਹੀ ਚੰਗੀ ਗੱਲ ਸੀ ਕਿ ਆਪਣੀ ਨੰਨ੍ਹੀ ਜਿਹੜੀਆਂ ਧੀਆਂ ਨੇ, ਉਹਨਾਂ ਵਾਸਤੇ ਇਹ ਤਿਉਹਾਰ ਮਨਾਇਆ ਸੀਗਾ ਤੇ ਬਹੁਤ ਹੀ ਜ਼ਿਆਦਾ ਮਾਣ ਸਤਿਕਾਰ ਉਹਨਾਂ ਨੂੰ ਦਿੱਤਾ ਗਿਆ ਸੀਗਾ। ਇੱਥੇ ਬਹੁਤ ਜ਼ਿਆਦਾ ਵਧੀਆ ਕਵਿਤਾਵਾਂ ਹੋਈਆਂ, ਚੁਟਕਲੇ ਵੀ ਹੋਏ ਆ, ਬਿਲਕੁਲ ਘਰ ਵਰਗਾ ਮਾਹੌਲ ਸੀਗਾ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਿਟੀ ਵੈਲਫੇਅਰ ਸੁਸਾਇਟੀ ਦਾ, ਜਿਨ੍ਹਾਂ ਨੇ ਪੂਰਾ ਪ੍ਰੋਗਰਾਮ ਦਾ ਆਰਗੇਨਾਈਜੇਸ਼ਨ ਕੀਤਾ ਤੇ ਮੈਨੂੰ ਇੱਥੇ ਸੱਦਿਆ। ਬਹੁਤ ਬਹੁਤ ਧੰਨਵਾਦ ਤੇ ਲੋਹੜੀ ਦੀਆਂ ਬਹੁਤ ਵਧਾਈਆਂ ਜੀ ਸਾਰਿਆਂ ਨੂੰ।
ਮੈਂ ਸ਼ਿਖਾ ਗੁਪਤਾ, ਡੇਰਾ ਬਾਬਾ ਨਾਨਕ ਨਗਰ ਕੌਂਸਲ ਦੀ ਪ੍ਰਧਾਨ। ਸਿਟੀ ਵੈਲਫੇਅਰ ਕਲੱਬ ਵਾਲਿਆਂ ਨੇ ਜਿਹੜੀ ਅੱਜ ਧੀਆਂ ਦੀ ਲੋਹੜੀ ਪਾਈ ਹੈ, ਉਹਨੂੰ ਮੈਂ ਬਹੁਤ ਵਧੀਆ ਸਮਝਿਆ ਕਿ ਬਹੁਤ ਵਧੀਆ ਰੀਤ ਉਹਨਾਂ ਨੇ ਚਲਾਈ ਹੈ ਤੇ ਸਾਨੂੰ ਅੱਗੋਂ ਇਹ ਰੀਤ ਚਲਾਉਣੀ ਵੀ ਚਾਹੀਦੀ ਹੈ ਕਿ ਮੁੰਡਿਆਂ ਦੀ ਲੋਹੜੀ ਜਿਹੜੀ ਆ ਅਸੀਂ ਹਮੇਸ਼ਾ ਹੀ ਮਨਾਉਂਦੇ ਹਾਂ, ਪਰ ਸਾਨੂੰ ਧੀਆਂ ਨੂੰ ਵੀ ਅੱਗੇ ਕਰਨਾ ਚਾਹੀਦਾ ਹੈ। ਤੇ ਮੈਂ ਸਾਰੇ ਆਏ ਦੇ ਇੱਥੇ ਲੋਕਾਂ ਨੂੰ ਲੋਹੜੀ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ। ਪਹਿਲਾਂ ਵੇਖੋ, ਠੀਕ ਆ ਫਿਰ।
ਅੱਜ ਸਿਟੀ ਵੈਲਫੇਅਰ ਕਲੱਬ ਡੇਰਾ ਬਾਬਾ ਨਾਨਕ ਵੱਲੋਂ ਨੰਨ੍ਹੀਆਂ ਧੀਆਂ ਦੀ ਲੋਹੜੀ Senior Secondary School for Boys ਵਿੱਚ ਮਨਾਈ ਗਈ। ਇਹ ਬੜੀ ਕਲੱਬ ਵਾਸਤੇ, ਸਾਡੇ ਡੇਰਾ ਬਾਬਾ ਨਾਨਕ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਸਾਡੇ ਵਿੱਚ ਆਨਰੇਬਲ ਐਸਡੀਐਮ ਸਾਹਿਬ ਡੇਰਾ ਬਾਬਾ ਨਾਨਕ ਸ਼੍ਰੀ ਅਦਿੱਤਿਆ ਸ਼ਰਮਾ ਜੀ ਆਈਏਐਸ, ਜਨਰਲ ਮੈਨੇਜਰ ਕਰਤਾਰਪੁਰ ਕੋਰੀਡੋਰ ਸਾਹਿਬ ਸ਼੍ਰੀ ਸੰਦੀਪ ਮਹਾਜਨ ਜੀ, ਬਾਬਾ ਰਜਿੰਦਰ ਸਿੰਘ ਬੇਦੀ ਸਾਹਿਬ ਐਨਆਰਆਈ, ਤਹਿਸੀਲਦਾਰ ਸਾਹਿਬ ਡੇਰਾ ਬਾਬਾ ਨਾਨਕ, ਨਾਇਬ ਤਹਿਸੀਲਦਾਰ ਸਾਹਿਬ, ਐਸਐਚਓ ਡੇਰਾ ਬਾਬਾ ਨਾਨਕ ਤਸ਼ਰੀਫ ਲੈ ਕੇ ਆਏ।
ਪ੍ਰਧਾਨ ਨਗਰ ਕੌਂਸਲ ਸ਼ਿਖਾ ਗੁਪਤਾ ਜੀ, ਡਾਕਟਰ ਰਜਨੀ ਪਵਾਰ ਜੀ। ਮੈਂ ਸਾਰਿਆਂ ਦਾ ਕਲੱਬ ਵੱਲੋਂ thanks ਕਰਦਾ ਹਾਂ ਤੇ ਜਿਹੜੇ ਪਰਿਵਾਰ ਨੰਨ੍ਹੀਆਂ ਧੀਆਂ ਨੂੰ ਨਾਲ ਲੈ ਕੇ ਆਏ ਨੇ, ਇਹਨਾਂ ਨੂੰ ਧੀਆਂ ਦੀ ਲੋਹੜੀ ਦੀ ਬਹੁਤ ਬਹੁਤ ਵਧਾਈਆਂ।